ਫਿਲੌਰ ਦੇ ਅਪਰਾ ਨਜ਼ਦੀਕ ਪਿੰਡ ਸ਼ੋਕਰਾ ਵਿਖੇ ਇੱਕ ਮਾਮੂਲੀ ਜਿਹੀ ਹੋਈ ਤਕਰਾਰ ਤੋਂ ਬਾਅਦ ਤਿੰਨ ਵਿਅਕਤੀਆਂ ਨੇ ਇੱਕ ਵਿਅਕਤੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਮ੍ਰਿਤਕ ਵਿਅਕਤੀ ਦੀ ਪਹਿਚਾਣ ਰੂਪਲਾਲ ਪੁੱਤਰ ਜੀਤਰਾਮ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਕਿ ਤਿੰਨੋਂ ਆਰੋਪੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਫਿਲੌਰ ਦੇ ਇੰਚਾਰਜ ਸੁਖਦੇਵ ਸਿੰਘ ਅਤੇ ਸਬ ਇੰਸਪੈਕਟਰ ਸੁਖਵਿੰਦਰਪਾਲ ਸਿੰਘ ਮੁਲਤਾਨੀ, ਚੌਂਕੀ ਇੰਚਾਰਜ ਅਪਰਾ ਨੇ ਦੱਸਿਆ ਕਿ ਪੁਲਿਸ ਨੂੰ ਦਿੱਤੇ ਗਏ ਲਿਖਤੀ ਬਿਆਨਾਂ ਵਿੱਚ ਮ੍ਰਿਤਕ ਦੇ ਪੁੱਤਰ ਨੇ ਦੱਸਿਆ ਕਿ ਬੀਤੀ ਰਾਤ ਪੀਰ ਲੱਖਦਾਤਾ ਦੇ ਅਸਥਾਨ ਨਜ਼ਦੀਕ ਉਸ ਦੇ ਪਿਤਾ ਰੂਪਲਾਲ ਨੂੰ ਪਿੰਡ ਦੇ ਹੀ ਤਿੰਨ ਵਿਅਕਤੀਆਂ ਨੇ ਰੋਕ ਕੇ ਸ਼ਰਾਬ ਪਿਲਾਉਣ ਲਈ ਕਿਹਾ ਸੀ ਤੇ ਉਸ ਦੇ ਪਿਤਾ ਵੱਲੋਂ ਮਨਾ ਕਰਨ ਤੇ ਸੁੱਚਾ ਰਾਮ ਅਤੇ ਉਸ ਦੇ ਸਾਥੀ ਕਮਲਜੀਤ ਘੁੱਲਾ ਨੇ ਉਸ ਦੇ ਪਿਤਾ ਦੇ ਸਿਰ ਵਿੱਚ ਇੱਟਾਂ ਮਾਰੀਆਂ ਅਤੇ ਹੇਠਾਂ ਸੁੱਟ ਕੇ ਲੱਤਾਂ ਮਾਰੀਆਂ। ਇਸ ਦੌਰਾਨ ਤੀਜਾ ਸਾਥੀ ਜਸਵਿੰਦਰਪਾਲ ਜੱਸੀ ਨੇ ਵੀ ਉਹਨਾਂ ਦਾ ਪੂਰਾ ਸਾਥ ਦਿੱਤਾ, ਜਿਸ ਨਾਲ ਉਸ ਦੇ ਪਿਤਾ ਦੀ ਮੌਤ ਹੋ ਗਈ। ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਉਸ ਨੇ ਦੱਸਿਆ ਕਿ ਇਸ ਝਗੜੇ ਤੋਂ ਬਾਅਦ ਉਕਤ ਤਿੰਨਾਂ ਵਿਅਕਤੀਆਂ ਨੇ ਪੁਲਿਸ ਨੂੰ ਸੂਚਨਾ ਦੇਣ ਤੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ।
ਇਹ ਘਟਨਾ ਦੇਖੋ ਜੀ, ਅਸੀਂ ਰਹਿੰਦੇ ਹਾਂ ਉਰੇ ਬਾਗ ਵਾਲੇ ਮੁਹੱਲੇ, ਇਹ ਸਾਡੇ ਬ੍ਰਦਰ ਹੁਣੀ ਰਹਿੰਦੇ ਆ ਪਰੇ ਹੋਰ ਪਲ- ਅੱਗੇ ਮੁਹੱਲਾ ਉੱਧਰ ਰਹਿੰਦੇ ਆ। ਰਾਤ ਨੂੰ ਜਦੋਂ ਸਾਢੇ ਕੁ ਨੌ ਵਜੇ ਦੀ ਗੱਲ ਹੈ, ਜਦੋਂ ਲੇਟ ਗਏ ਸੀਗੇ, ਇਹ ਉੱਥੇ ਬੈਠੇ ਸੀ, ਸਾਡੇ ਲੱਖਾਂ ਦੀ ਦਾਤੇ ਦੀ ਜਗ੍ਹਾ ਹੈ। ਉੱਥੇ ਬੈਠੇ ਦੇ ਬੈਠੇ ਬੁੱਠੇ ਦੇ ਪਤਾ ਨਹੀਂ ਆਪਸ ਵਿੱਚ ਕੀ ਗੱਲਬਾਤ ਹੋਈ ਆ ਤੇ ਉੱਥੇ ਲੜ ਪਏ। ਉਹ ਤਿੰਨ ਜਣੇ ਬੰਦੇ ਸੀਗੇ ਤੇ ਜਿਹਨਾਂ ਇਹਨੂੰ ਕੁੱਟਮਾਰ ਕੀਤੀ ਆ। ਇੱਕ ਦਾ ਨਾਂ ਸੀਗਾ ਉਹਨਾਂ ਦਾ ਸੁੱਚਾ ਰਾਮ, ਇੱਕ ਦਾ ਉਹਨੂੰ ਘੁੱਲੂ ਕਹਿੰਦੇ ਆ, ਪੱਕਾ ਨਾਮ ਮੈਨੂੰ ਪਤਾ ਨਹੀਂ ਹੈਗਾ, ਇੱਕ ਦਾ ਨਾਂ ਸੀਗਾ ਜੱਸੇ। ਤੇ ਮੇਰੇ ਬੜੇ ਬ੍ਰਦਰ ਦੇ ਛੋਟੇ ਮੇਰੇ ਭਤੀਜੇ ਮੁੰਡੇ ਹਲਕੇ ਹਲਕੇ ਸੀਗੇ, ਉਹ ਛੁਡਾਉਂਦੇ ਸੀਗੇ ਉੱਥੇ। ਪਹਿਲਾਂ ਉਹਨੇ ਉਹਦਾ ਫੋਨ ਤੋੜਿਆ, ਫੇਰ ਉਹਨੇ ਉਹਨਾਂ ਨੂੰ ਵੀ ਕੁੱਟਮਾਰ ਕੀਤੀ ਆ ਤੇ ਯਾਨੀ ਕਿ ਫੇਰ ਉਹਨੇ ਉਹਦੇ ਸਿਰ ਦੇ ਵਿੱਚ ਇੱਟ ਮਾਰੀ ਇੱਕ ਜਣੇ ਨੇ। ਫੇਰ ਉਸ ਤੋਂ ਬਾਅਦ ਉਹਨੇ ਯਾਨੀ ਕਿ ਮੁੱਕੇ, ਲੱਤਾਂ, ਜੋ ਵੀ ਉਹਨਾਂ ਤੋਂ ਸਰਿਆ, ਤਿੰਨਾਂ ਜਣੇ ਯਾਨੀ ਕੁੱਟਿਆ। ਜਦੋਂ ਕੁੱਟ ਗਏ ਉਹ, ਸਾਨੂੰ ਹੁਣ ਇੰਨੇ ਖਬਰ ਵੀ ਨਹੀਂ ਸੀਗੇ। ਉਹ ਨਿਆਣੇ ਇੱਥੇ ਛੋਟੇ ਸੀ, ਉਹ ਦਵਾ ਦਾ ਜਦੋਂ ਦੇਖਿਆ ਉਹਨੇ ਚੌਂਕ ਉਹ ਆਪਣੇ ਡਿਫੈਂਸਰੀ ਲੈ ਕੇ ਉੱਥੇ, ਡਿਫੈਂਸ ਦੇ ਬਾਅਦ ਉਹਨੇ ਜਦੋਂ ਪੱਟੀਆਂ ਪੁੱਟੀਆਂ ਕਰਾਈਆਂ ਤੇ ਜਦੋਂ ਘਰ ਗਏ ਤੇ ਸਾਨੂੰ ਸਵੇਰੇ ਪਤਾ ਲੱਗਾ, ਜਦੋਂ ਗਏ ਕਹਿੰਦੇ ਵੀ ਰੁਕੀ ਬੋਲਦੇ, ਜਦੋਂ ਗਏ ਤਾਂ ਉਹ ਮੌਤ ਹੋ ਚੁੱਕੇ, ਪੂਰੇ ਹੋ ਚੁੱਕੇ ਸੀਗੇ।
ਕਿਹੜੇ ਕਿਹੜੇ ਦੋਸ਼ੀ ਸੀ, ਕੌਣ ਕੌਣ ਹੈ?
ਇਹ 'ਚ ਇੱਕ ਸੁੱਚਾ ਰਾਮ ਸੀਗਾ।
ਕਿੰਨੀ ਉਮਰ ਉਹਦੀ?
ਉਮਰ ਇਸੇ ਉਮਰ ਦਾ ਸੀ ਉਹ ਵੀ, ਇੰਨੇ ਕੁ ਤਾਂ ਪੰਜਾਹ ਕੁ ਸਾਲ ਇੰਨੇ ਦਾ ਸੀਗਾ ਉਹ।
ਦੂਸਰਾ?
ਤੇ ਇੱਕ ਘੁੱਲੂ ਸੀਗਾ, ਉਹਦਾ ਨਾਂ ਪੱਕਾ ਹੋ ਰਿਹਾ, ਮੈਨੂੰ ਨਹੀਂ ਪਤਾ ਉਹਦਾ ਨਾਂ, ਬਾਹਰੋਂ ਆਇਆ ਬਹਿਰੀਨ ਚ ਉਹ। ਤੇ ਤੀਸਰਾ ਹੈਗਾ ਜੱਸੇ।
ਇਹਨਾਂ ਦੇ ਕਿੰਨੇ ਅਹ, ਜਿਹੜੇ ਮਰਨ ਵਾਲੇ ਆ, ਉਹਨਾਂ ਦੇ ਕਿੰਨੇ ਬੱਚੇ ਸੀ?
ਦੋ ਬੱਚੇ ਉਹਨਾਂ ਦੇ।
ਦੋ ਬੱਚੇ ਪੜ੍ਹਦੇ ਆ?
ਹੂੰ। ਇਹ ਛੋਟਾ ਪੜ੍ਹਦਾ ਆ, ਬੜਾ ਜਿੱਦਾਂ ਆਪਾਂ ਟਰੈਕਟਰ ਟੁੱਟ ਚਲਾਉਂਦਾ ਹੈ ਜਿੱਦਾਂ।
ਪੁਲਿਸ ਦੀ ਕਾਰਵਾਈ ਤੋਂ ਤੁਸੀਂ ਸੰਤੁਸ਼ਟ ਹੋ?
ਹਾਂਜੀ, ਹਜੇ ਤੱਕ ਤਾਂ ਹੈਗੇ, ਕਾਰਵਾਈ ਕਰ ਰਹੇ ਆ, ਸਭ ਕੁਝ ਕਰ ਰਹੇ ਆ। ਦੋ ਮੁਲਜ਼ਮ ਫੜ ਲਏ ਆ।
ਦੋ ਮੁਲਜ਼ਮ ਫੜ ਲਏ?
ਫੜ ਲਏ ਜੀ, ਤੇ ਇੱਕ ਹਜੇ ਨਹੀਂ ਆਇਆ ਹੱਥ।
ਪੁਲਿਸ ਅਧਿਕਾਰੀਆਂ ਮੁਤਾਬਕ ਪੁਲਿਸ ਨੇ ਤਿੰਨਾਂ ਦੋਸ਼ੀਆਂ ਖਿਲਾਫ ਕਤਲ ਦਾ ਮੁਕੱਦਮਾ ਦਰਜ ਕਰਨ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਲਈ ਭਾਲ ਤੇਜ਼ ਕਰ ਦਿੱਤੀ ਹੈ।
ਅੱਜ ਪਿੰਡ ਸ਼ੋਕਰਾਂ ਤੋਂ ਸਾਨੂੰ ਟੈਲੀਫੋਨ ਤੇ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਸ਼ੋਕਰਾਂ ਵਿੱਚ ਰੂਪ ਲਾਲ ਸਨ of Jeet Ram ਦੀ ਜੋ ਡੈਥ ਹੋਈ ਆ, ਜੋ ਬੀਤੀ ਰਾਤ ਉਹਨੂੰ ਤਿੰਨ ਵਿਅਕਤੀਆਂ ਨੇ ਕੁੱਟਮਾਰ ਕੀਤੀ ਸੀ, ਸਿਰ ਵਿੱਚ ਇੱਟਾਂ ਮਾਰੀਆਂ ਸੀ, ਜਿਸ ਦੀ ਸਿਵਲ ਹਸਪੀਟਲ ਅਪਰਾ ਤੋਂ ਮਰ੍ਹਮ ਪੱਟੀ ਕਰਵਾ ਕੇ ਉਹਨੂੰ ਘਰ ਲੈ ਗਿਆ ਸੀ, ਪਰ ਅੱਜ ਉਹਦੀ ਦਸ ਗਿਆਰਾਂ ਵਜੇ ਦੇ ਕਰੀਬ ਘਰ ਵਿੱਚ ਹੀ ਡੈਥ ਹੋ ਗਈ ਆ, ਜਿਸ ਤੇ ਮੈਂ ਸਮੇਤ ਚੌਂਕੀ ਇੰਚਾਰਜ ਸੁਖਵਿੰਦਰਪਾਲ ਸਿੰਘ ਤੇ ਹੋਰ ਪੁਲਿਸ ਪਾਰਟੀ ਦੇ ਅਸੀਂ ਰੂਪ ਲਾਲ ਦੇ ਘਰ ਪੁੱਜੇ ਹਾਂ, ਜਿੱਥੇ ਰੂਪ ਲਾਲ ਦੀ ਡੈੱਡ ਬੋਡੀ ਮਿਲੀ ਆ। ਜੋ ਡੈੱਡ ਬੋਡੀ ਨੂੰ ਚੈੱਕ ਕੀਤਾ ਗਿਆ, ਜਿਸ ਦੇ ਸਿਰ ਵਿੱਚ ਦੋ ਗਹਿਰੀਆਂ ਸੱਟਾਂ ਲੱਗੀਆਂ ਹੋਈਆਂ ਸੀ, ਜੋ ਉਸ ਦੀ ਮੌਤ ਦਾ ਕਾਰਨ ਬਣੀਆਂ ਆ। ਜੋ ਮੌਕੇ ਤੇ ਰੂਪ ਲਾਲ ਦੇ ਬੇਟੇ ਨੇ ਸਾਨੂੰ ਸਟੇਟਮੈਂਟ ਰਿਕਾਰਡ ਕਰਾਈ ਆ ਕਿ ਉਸ ਦੇ ਪਿਤਾ ਨੂੰ ਬੀਤੀ ਰਾਤ ਪੀਰ ਲੱਖ ਦਾਤਾ ਪਿੰਡ ਸ਼ੋਕਰਾਂ ਦੇ ਨੇੜੇ ਤਿੰਨ ਨੌਜਵਾਨ, ਜੋ ਜਿਸ ਵਿੱਚ ਕਮਲਜੀਤ ਘੁੱਲਾ ਅਤੇ ਸੁੱਚਾ ਰਾਮ ਅਤੇ ਜਸਵਿੰਦਰਪਾਲ ਜੱਸੀ ਨੇ ਕੁੱਟਮਾਰ ਕੀਤੀ ਆ, ਜੋ ਉਸ ਨੂੰ ਰੋਕ ਕੇ ਸ਼ਰਾਬ ਪਿਲਾਉਣ ਲਈ ਮਜਬੂਰ ਕਰਦੇ ਸੀ ਅਤੇ ਕਹਿੰਦੇ ਕਿ ਸਾਨੂੰ ਪੈਸੇ ਦਿਓ, ਪਰ ਉਹ ਕਹਿੰਦਾ ਸੀ ਕਿ ਮੇਰੇ ਘਰ ਦਾ ਗੁਜ਼ਾਰਾ ਮੁਸ਼ਕਲ ਨਾਲ ਚੱਲਦਾ ਆ, ਮੈਂ ਤੈਨੂੰ ਪੈਸੇ ਨਹੀਂ ਦੇ ਸਕਦਾ, ਜਿਸ ਕਾਰਨ ਇਹਨਾਂ ਉਹਨੂੰ ਪਹਿਲਾਂ ਘਸੁੰਨ ਮੁੱਕੇ ਮਾਰੇ, ਫਿਰ ਜੋ ਸੁੱਚਾ ਰਾਮ ਤੇ ਜੋ ਇਹਦਾ ਸਾਥੀ ਸੀ ਕਮਲਜੀਤ ਘੁੱਲਾ, ਉਹਨੇ ਇਹਦੇ ਸਿਰ ਵਿੱਚ ਇੱਟਾਂ ਮਾਰੀਆਂ ਤੇ ਜਿਹੜਾ ਇਹਨਾਂ ਦਾ ਸਾਥੀ ਤੀਜਾ ਜਸਵਿੰਦਰਪਾਲ ਜੱਸੀ, ਉਸਨੇ ਵੀ ਇਹਨਾਂ ਦਾ ਪੂਰਾ ਸਾਥ ਦਿੱਤਾ, ਇਹਦੇ ਬੇਟੇ ਨੂੰ ਵੀ ਕੁੱਟਮਾਰ ਕੀਤੀ ਆ ਅਤੇ ਇਹਨੇ ਉਹਨੂੰ ਜੱਫਾ ਮਾਰਿਆ ਤੇ ਧਰਤੀ 'ਤੇ ਸੁੱਟ ਕੇ ਉਹਦੇ ਪੇਟ ਵਿੱਚ ਠੁੱਡੇ ਮਾਰਦਾ ਰਿਹਾ। ਬੀ ਐਨ ਐਸ ਦੀਆਂ ਧਾਰਾਵਾਂ ਹੇਠ ਇੱਕ ਸੌ ਤਿੰਨ, ਤਿੰਨ ਸੌ ਇਕਵੰਜਾ ਪਾਰਟ ਤਿੰਨ, ਤਿੰਨ ਤਿੰਨ ਪਾਰਟ ਪੰਜ ਬੀ ਐਨ ਐਸ ਦੇ ਤਹਿਤ ਥਾਣਾ ਫਿਲੌਰ ਵਿੱਚ ਮੁਕੱਦਮਾ ਦਰਜ ਕਰ ਲਿਆ ਔਰ ਇਹ ਦੋਸ਼ੀਆਂ ਨੂੰ ਅਸੀਂ ਜਲਦੀ ਗ੍ਰਿਫਤਾਰ ਕਰ ਲਵਾਂਗੇ।
ਸਰ, ਕੋਈ ਗ੍ਰਿਫਤਾਰੀ ਹੋਈ?
ਮੇਰੀਆਂ ਪੁਲਿਸ ਪਾਰਟੀਆਂ ਗਈਆਂ ਹੋਈਆਂ ਨੇ, ਅਸੀਂ ਜਲਦੀ ਅਰੈਸਟ ਕਰ ਲਵਾਂਗੇ।